ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਆ ਬਈ ਤਾਜ਼ੀਆਂ ਸੂਈਆਂ, ਦੋ ਨੇ ਗੱਬਣਾ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆਪਾਂ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਈ?
ਨੇੜੇ ਤੇ ਸਲਾਦਪੁਰਾ ਰਹਿੰਦਾ ਜੀ, ਇੱਧਰ ਭਗਤ ਭਾਈ ਦਾ ਰਾਮਪੁਰਾ ਫੂਲ ਵਿਚਾਲੇ ਹੀ ਆਇਆ ਜੀ।
ਮੋਬਾਈਲ ਨੰਬਰ ਬੋਲ।
ਫੋਨ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਹੈਗਾ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਈ ਸੂਈ ਜੀ, ਪਲੂਣ ਜੀ।
ਪਹਿਲਾ ਸੂਆ ਭਲੂਣ ਜੀ।
ਹਾਂਜੀ ਹਾਂਜੀ।
ਕਦੋਂ ਸੂਈ ਹੈ ਬਾਈ?
ਇਹ ਕੱਲ੍ਹ ਦੀ ਸੂਈ ਹੈ ਜੀ।
ਕੱਲ ਦੀ ਸੂਈ ਹੈ। ਬੱਚਾ ਕੀ ਦੇਤਾ ਬਾਈ?
ਇਹ ਬੱਚਾ ਦਿੱਤਾ ਜੀ ਨੇ।
ਬੱਚਾ ਦੇਤਾ ਬਾਈ।
ਹਾਂਜੀ।
ਕਿੰਨਾ ਬੌਲਾ ਹਾਜ਼ਰ ਆ ਬਾਈ ਹੁਣ?
ਬੋਲਾ ਹਾਲੇ ਤਾਂ ਫਿਰ ਤਾਜ਼ੀ ਹੈ ਜੀ, ਦਸ ਲੀਟਰ ਬੋਲਾ ਹਾਲੇ ਤਾਂ।
ਠੀਕ ਆ।
ਯਾਨੀ ਇਹਦੀ ਹੈਗੀ ਆ ਮਤਲਬ ਵੀ ਚੌਦਾਂ ਕੁ ਲੀਟਰ ਦੀ ਉਮੀਦ ਆ।
ਹੂੰ ਠੀਕ ਆ।
ਸੇਵਾ ਨਾਲ ਦੁੱਧ ਦੀ।
ਹੂੰ ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਠੰਡੀ ਠੰਡੀ ਫੁੱਲ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਬਾਕੀ ਠੰਡੀ ਠੰਡੀ ਬਹੁਤ ਜ਼ਿਆਦਾ ਜੀ, ਠੰਡੀ ਤਾਂ ਬਾਹਲੀ ਹੈ ਜੀ, ਜਿਵੇਂ ਮਰਜ਼ੀ ਬੈਠਾ ਜੀ। ਹਾਂਜੀ,
ਥਣ ਦੇਖੋ ਬਈ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਪੂਰੀ ਠੰਡੀ ਹੈ ਜੀ, ਥਾਣ ਬਹੁਤ ਚੰਗਾ ਲੱਗਾ।
ਸਹੀ ਗੱਲ ਆ।
ਹਾਂਜੀ, ਚਲੋ
ਖੋਲ ਦੋ ਬਈ, ਤੋੜ ਕੇ ਦਿਖਾ ਦੋ। ਕੱਦ ਵਿੱਡ ਚੰਗਾ ਚੰਗੀ ਆ, ਪਹਿਲਾ ਸੂਆ ਸੂਈ ਆ। ਚਵਾਈ ਚੂਈ ਕਿਵੇਂ ਆ ਬਾਈ?
ਇੱਕ ਨੰਬਰ ਜੀ,
ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ। ਠੰਡੀ ਠੰਡੀ ਫੁੱਲ ਆ ਬਾਈ।
ਫੁੱਲ ਠੰਡੀ ਜੀ।
ਠੀਕ ਆ। ਫੇਸ ਬੜਾ ਪਿਆਰਾ ਹਨਾ, ਫੇਸ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਧਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ।
ਆ ਜਾ। ਹਾਂਜੀ,
ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਲਓ ਜੀ, ਮੁੱਲ ਆਪਣੇ ਅੱਗੇ ਵੀ ਜਾਇਜ਼ ਹੁੰਦੇ, ਬਿਲਕੁਲ ਕੋਈ ਵਾਧੇ ਘਾਟੇ ਵਾਲਾ ਨਹੀਂ ਹੋਣਾ ਬਾਹਲਾ।
ਹੂੰ
ਮਾਂ ਤਾਂ ਛੋੜ ਛੱਪਿਆ ਉਹ ਅੜਤਾਲੀ ਹਜ਼ਾਰ ਦੀ ਵੱਛੀ ਦੇਣੀ ਜੀ।
ਠੀਕ ਆ ਬਾਈ। ਮੁੱਲ ਬਾਈ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਕੋਈ ਵਾਧੇ ਘਾਟੇ ਵਾਲਾ ਬਾਈ ਕਹਿੰਦਾ ਮੁੱਲ ਨਹੀਂ ਹੋਣਾ। ਅੜਤਾਲੀ ਹਜ਼ਾਰ ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ ਕਹਿੰਦਾ। ਆਰਡਰ ਕਮਾਲ ਦਾ, ਕੱਦ ਵੱਡ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ।
ਬਾਕੀ ਧਾਰਾ ਮਾਰ ਕੇ ਦਿਖਾ ਦਿੰਦੇ ਇੱਕ ਵਾਰੀ।
ਹਾਂ, ਧਾਰਾਂ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਮਾਰ ਕੇ ਦਿਖਾਣੇ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਥਣ ਦਾ ਸਾਈਜ਼ ਚੈੱਕ ਕਰ ਲਓ ਲੈ ਬਾਈ, ਕੀ ਬਾਤ ਹੈ। ਠੰਡੀ ਬਹੁਤ ਹੈ ਨਾ ਬਾਈ।
ਬਾਹਲੀ ਠੰਡੀ ਹੈ ਜੀ, ਮਤਲਬ ਹੀ ਨਹੀਂ ਹਿੱਲ ਚੁੱਲ ਵਾਲਾ ਕੋਈ ਗੱਲ ਨਹੀਂ।
ਹੂੰ ਜਿਵੇਂ ਮਰਜ਼ੀ ਲੈ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ।
ਉਹ ਤਾਂ ਨਿਆਣਾ ਪਾਏ ਪਾਤਾ ਅਗਲੇ ਨੇ ਤੱਕ ਨਹੀਂ ਵੀ ਨਹੀਂ ਪਾਉਂਦਾ ਹੋਣਾ ਜਾਂ ਅਗਲੇ ਦੇ ਮਨ ਚ ਆਉਂਦਾ।
ਹੂੰ ਹੂੰ
ਉਹ ਬੰਦ ਥਣ ਦੇਖੋ ਜੀ ਕੱਢਿਆ,
ਥਣ ਬੜਾ ਕਮਾਲ ਦਾ ਲੈ, ਪਸਮਾ ਕਰਕੇ ਥਣ ਦੇਖੋ, ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ ਥਣ ਲੈ।
ਦੇਖੋ ਜੀ ਪੂਰੇ ਐਂ ਪੂਰਾ ਮੁੱਠੀ ਮੁੱਠੀ ਥਣ, ਦੂਜੇ ਸਵੇਰ ਦਾ ਥਣ ਜੀ।
ਬਾਕੀ ਚੋਣ ਦਿਖਾਉਣੇ ਆ ਬਈ।
ਲਓ ਜੀ, ਬਾਹਲੀ ਚੰਗੀ ਚਵਾਈ ਹੈ ਜੀ।
ਚਵਾਈ ਬੜੀ ਚੰਗੀ ਆ ਨਾ ਬਾਈ, ਚੋਣ ਬੜਾ ਚੰਗਾ ਲੈ, ਕਿਆ ਬਾਤ ਆ। ਨਿਬੜਦੀ ਆ ਧਾਰਾ, ਇਹੋ ਜੀ ਕੋਈ ਗੱਲ ਨਹੀਂ, ਮੋਟੀ ਮੋਟੀ ਧਾਰ ਆ, ਗੰਨੇ ਵਰਗੀ ਧਾਰ ਆ।
ਮਗਰਲੇ ਥਣਾਂ ਦੇ ਦੇਖ ਲਓ ਜੀ,
ਮਗਰਲੇ ਥਣਾਂ ਦੀ ਵੀ ਚਵਾਈ ਲੈ ਚੈੱਕ ਕਰ ਲਓ ਬਈ, ਕਿਆ ਬਾਤ ਆ।
ਪੂਰੀ ਚੰਗੀ ਚਵਾਈ ਹੈ ਜੀ, ਐ ਨਹੀਂ ਬੰਦਾ ਬੈਠਾ ਤੇ ਉਹੀ ਚੁੱਕ ਚੁੱਕ ਜੇ ਕਰੀ ਜਾਵੇ, ਨਿਬੜਦੀ ਹੈ ਜੀ ਚਵਾਈ।
ਸਹੀ ਹੈ ਬਾਈ, ਸਹੀ ਹੈ। ਹਾਂ, ਐ ਨਹੀਂ ਵੀ ਚੁਰਲ ਚੁਰਲ ਜੇ ਕਰੀਏ ਹਨਾ, ਨਿਬੜਦੀ ਆ ਚਵਾਈ ਚੋਈ, ਓਕੇ।
ਹਾਂ, ਪਹਿਲਾਂ ਵਾਲਾ ਕੰਮ ਨਹੀਂ ਜੀ ਕੋਈ, ਹਿੱਲ ਚੁੱਲ ਵਾਲਾ ਤਾਂ ਮਤਲਬ ਹੀ ਨਹੀਂ।
ਹੂੰ ਸਹੀ ਗੱਲ ਆ।
ਹਾਂਜੀ,
ਮੁੱਲ ਵੀ ਜਾਇਜ਼ ਆ ਬਈ, ਮਾਨਤਾਨ ਵਿੱਚੋਂ ਚਲੋ ਮਾੜਾ ਮੋਟਾ ਜ਼ਰੂਰ ਹੋਊਗਾ। ਵੈਸੇ ਪਹਿਲਾਂ ਹੀ ਮੁੱਲ ਬਾਈ ਨੇ ਖਿੱਚ ਕੇ ਰੱਖਿਆ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਈ ਬਾਈ ਜੀ।
ਕਦੋਂ ਸੂਈ ਹੈ ਬਾਈ?
ਇਹ ਪਰਸੋਂ ਹੀ ਸੂਈ ਹੈ ਜੀ।
ਪਰਸੋਂ। ਬੱਚਾ ਕੀ ਹੈ ਜੀ?
ਹਾਂਜੀ, ਇਹਦੇ ਬੱਚਾ ਜੀ ਮਗਰ।
ਬੱਚਾ ਬਾਈ। ਦੁੱਧ ਕਿੰਨਾ ਬਾਈ ਬੋਲਾ?
ਹਾਂਜੀ, ਬੋਲਾ ਹਲੇ ਦਸ ਕੁ ਲੀਟਰ ਹੋ ਜੀ।
ਠੀਕ ਆ, ਖੋਲਿਓ ਵੀਰੇ, ਤੋਰ ਕੇ ਦਿਖਾਓ।
ਹਾਂਜੀ,
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਫਾੜੀ ਵਾਲਾ ਆਰਡਰ ਕਰ ਬਾਈ। ਤੋਰਾ ਤਾਰਾ ਚੈੱਕ ਕਰੋ, ਚੰਗੀ ਆ ਬੜ, ਕੱਦ ਕਾਠ ਵਾਲੀ ਆ, ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਆ ਜਾ।
ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਚੁਈ ਬਾਹਲੀ ਚੰਗੀ ਜੀ, ਇੱਕ ਨੰਬਰ ਚਵਾਈ।
ਠੀਕ ਆ ਬਾਈ। ਮੁੱਲ ਕੀ ਆ ਬਾਈ ਇਹਦਾ ਜਾਇਜ਼ ਆ?
ਬਾਈ ਜੀ ਤਰਤਾਲੀ ਹਜ਼ਾਰ ਦੀ ਬੈਠ ਦੇ ਦਾਂਗੇ।
ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ ਬਾਈ, ਮਾੜਾ ਮੋਟਾ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ,
ਆਰਡਰ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਲ ਜਮਾ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਲੈ ਛੱਡੀ ਬੱਚਾ, ਧਾਰਾ ਮਾਰ ਦੇ।
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਕੋਈ ਚੱਕਰ ਨਹੀਂ। ਠੰਡੀ ਆ ਨਾ ਹੁਣ ਤਾਂ ਬਾਈ?
ਹਾਂਜੀ ਹਾਂਜੀ, ਠੰਡੀ ਜੀ।
ਹੂੰ, ਲੈ ਬਾਈ ਥਣ ਦੇਖੋ, ਬੜਾ ਕਮਾਲ ਦਾ ਮੁੱਠੀ ਵਾਲਾ ਥਣ, ਕਿਆ ਬਾਤ ਹੈ, ਕੱਲਾ ਕੱਲਾ ਥਣ ਹਨਾ।
ਦੇਖੋ ਜੀ ਥਣ ਪੂਰਾ ਮੁੱਠੀ ਦਾ ਪੂਰਾ ਚੰਗਾ ਥਣ ਲੱਗੇ ਜੀ। ਹਾਂਜੀ,
ਚਵਾਈ ਚੁਈ ਵੀ ਦਿਖਾ ਦਿੰਦੇ ਆ ਬਾਈ, ਚੂਣ ਬੜਾ ਚੰਗਾ ਹਨਾ।
ਆਹ ਦੇਖ ਲਓ ਵਿੱਚੋਂ ਬਾਈ। ਹਾਂਜੀ,
ਲੈ ਚਵਾਈ ਬੜੀ ਚੰਗੀ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਇਹਦੀ ਕਰਮ ਵਾਲੀ ਕੁਛ।
ਆਹ ਮਗਰਲੇ ਥਣਾਂ ਹੀ ਦੇਖ ਲਓ ਜੀ।
ਹੂੰ, ਲੈ ਬਾਈ ਚਵਾਈ ਚੁਈ ਓਕੇ ਆ, ਕਿਆ ਬਾਤ ਆ, ਚੂਣ ਬੜਾ ਚੰਗਾ ਹੈ ਨਾ ਜੀ।
ਲਓ ਜੀ, ਪੂਰਾ ਚੰਗਾ ਚੋਣਾ ਜੀ, ਇੱਕ ਨੰਬਰ।
ਸਹੀ ਗੱਲ ਆ, ਠੰਡੀ ਸੀਲ ਆ ਤੇ ਮੁੱਲ ਜਮਾ ਜਾਇਜ਼ ਆ, ਤਰਤਾਲੀ ਹਜ਼ਾਰ ਰੁਪਇਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਣਾ ਬਾਈ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਈ ਹੈ ਜੀ, ਪਰਸੋਂ ਦੀ ਸੂਈ ਹੈ ਤੇ ਬੱਚਾ ਇਹਦਾ ਮਰ ਗਿਆ ਜੀ ਹੁਣ ਅੱਜ ਤੱਕ।
ਕਦੋਂ ਸੂਈ ਹੈ? ਠੀਕ ਹੈ ਜੀ, ਐਕਸਪਾਇਰ ਹੋ ਗਿਆ ਨਾ।
ਹਾਂ,
ਠੀਕ ਆ। ਦੁੱਧ ਕਿੰਨਾ ਹੁਣ ਬੋਲਾ?
ਬੌਲਾ ਹਲੇ ਤਾਂ ਦਸ ਕੁ ਲੀਟਰ ਹੋ ਜੀ, ਤੀਜਾ ਦਿਨ ਹੀ ਸੂਈ ਨੂੰ।
ਤੀਜਾ ਦਿਨ। ਠੀਕ ਆ।
ਹਾਂ ਹਾਂ, ਤੁਹਾਨੂੰ ਬਹੁਤ ਚੰਗਾ ਜੀ।
ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ?
ਚਵਾਈ ਚਵਾਈ ਤਾਂ ਬਾਹਲੀ ਚੰਗੀ ਹੈ ਜੀ।
ਠੀਕ ਆ।
ਬਾਕੀ ਐ ਨਹੀਂ ਗੱਲ ਕੋਈ, ਚਲ ਆਪਾਂ ਬੱਚਾ ਮਰ ਗਿਆ, ਉਹ ਮੰਨ ਲਾ ਚੋਣ ਚਾਂ ਦਾ ਕੋਈ ਦਿੱਕਤ ਨਹੀਂ ਉਹਨੂੰ, ਮੰਨ ਲਾ ਜਿਵੇਂ ਮਰਜ਼ੀ ਬੈਠਾ ਰਹਾ ਥੱਲੇ, ਕੋਈ ਚੱਕਰ ਨਹੀਂਗਾ, ਕਹਿੰਦੀ ਕੁਛ ਨਹੀਂ ਵਿਚਾਰੀ।
ਹੂੰ, ਕਹਿੰਦੀ ਕੁਛ ਨਹੀਂ ਹਨਾ, ਠੰਡੀ ਫੁੱਲ ਆ।
ਹਾਂਜੀ ਹਾਂ, ਬਾਕੀ ਆ ਸਾਰਾ ਹਲੇ ਮਤਲਬ ਸਿੱਟੀ ਜਾਂਦੇ ਗੰਦ ਪਹਿਲਾਂ, ਤੀਜਾ ਦਿਨ ਆ ਸੂਈ ਨੂੰ, ਕੋਈ ਬੰਦਾ ਐ ਨਾ ਕਹਦੇ ਵਾਲਾ ਖਾਣੇ ਬਾਹਲੇ ਦਿਨਾਂ ਦੀ ਸੂਈ ਆ ਕੋਈ।
ਆਰਡਰ ਬੜਾ ਚੰਗਾ ਲੈ ਬਾਈ, ਕਮਾਲ ਦਾ ਆਰਡਰ, ਕੱਲਾ ਕੱਲਾ ਥਣ। ਹੂੰ, ਸਹੀ ਗੱਲ ਆ, ਪੂਸ ਤੇ ਲੱਗਿਆ ਵਾ ਹਨਾ, ਸਿੱਟੀ ਜਾਂਦੀ।
ਹਾਂ, ਸਾਰਾ ਸਿੱਟੀ ਜਾਂਦੀ ਹਲੇ, ਮਤਲਬ ਤੀਜਾ ਦਿਨ ਹੀ ਹੈ ਜੀ ਅੱਜ ਨੂੰ।
ਖੋਲਿਓ ਬਈ ਤੋਰਿਓ। ਤੀਜਾ ਕਿ ਦੇਣਾ ਬਾਈ ਸੂਈ ਨੂੰ, ਤੇ ਬੌਲਾ ਬਾਈ ਕਹਿੰਦਾ ਦਸ ਲੀਟਰ ਹਾਜ਼ਰ ਆ ਬਾਈ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ ਬਾਈ।
ਸਾਡਾ ਪੁੱਤ ਆ ਜਾ।
ਤੋਰਾ ਤਾਰਾ ਦੇਖੋ ਬੈਠ ਦਾ ਕਮਾਲ ਆ ਬਾਈ,
ਬਾਕੀ ਥਣ ਥੂਣ ਬਾਹਲਾ ਚੰਗਾ ਲੱਗਿਆ ਜੀ, ਮੋਟਾ।
ਥਣ ਬਹੁਤ ਚੰਗਾ। ਚਵਾਈ ਚੁਈ ਨੰਬਰ ਵਨ ਆ ਬਾਈ।
ਹਾਂਜੀ, ਇੱਕ ਨੰਬਰ ਜੀ, ਚੋਣ ਤਾਂ ਬਾਹਲਾ ਚੰਗਾ ਜੀ, ਮੋਟਾ ਮੋਟਾ ਚੋਣ।
ਠੀਕ ਆ। ਤੇ ਕੀ ਕੀ ਮੁੱਲ ਆ ਬਾਈ ਇਹਦਾ?
ਬਾਈ ਜੀ ਆਪਾਂ ਨੂੰ ਤਾਂ ਹੁਣ ਮਹਿੰਗੀ ਆਈ ਵੀ ਆ, ਗੱਬਣ ਲਈ ਸੀ ਆਪਾਂ ਤਾਂ,
ਠੀਕ ਆ। ਹੂੰ,
ਤੇ ਦੇ ਦਾਂਗੇ ਹੁਣ ਛੱਤੀ ਹਜ਼ਾਰ ਦੀ ਬੈਠ ਦੇ ਦਾਂਗੇ ਬਸ।
ਠੀਕ ਆ ਬਾਈ, ਛੱਤੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਇੱਕ ਗੱਲ ਹੀ ਹੈ ਕੋਈ ਜੇ ਬੜਾ ਵਾਧੇ ਘੱਟ ਵਾਲੀ ਗੱਲ ਕੋਈ।
ਥੋੜਾ ਬੱਚਾ ਐਕਸਪਾਇਰ ਹੋਣ ਕਰਕੇ ਬਾਈ ਨੇ ਰੇਟ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ।
ਹਾਂ, ਕਿਉਂ ਆਪਾਂ ਬੱਚੇ ਦੀ ਬਦਲ ਛਦਲ ਨਾ ਕਰੀਏ ਨਾ ਕਰਨੀ ਹੈ ਜੀ, ਆਪਾਂ ਹੀ ਵੇਚਦੇ ਹਾਂ, ਚਾਰ ਚਾਰ ਰੁਪਏ ਘੱਟ ਵੱਟੇ ਜਾਣਗੇ ਤਾਂ ਕਰਮ ਵਾਲੀਆਂ, ਚੱਲ ਵਾਧਾ ਘਾਟਾ ਹੁੰਦਾ ਹੀ ਰਹਿੰਦਾ।
ਠੀਕ ਆ। ਹੂੰ, ਸਹੀ ਗੱਲ ਆ। ਹੂੰ, ਸਹੀ ਗੱਲ ਆ।
ਤੇ ਆਪਾਂ ਨੂੰ ਤਾਂ ਇਹ ਮੰਨ ਲਾ ਪੰਜਾਹ ਦੇ ਨੇੜੇ ਪਈ ਪਈ ਜੀ, ਤਾਂ ਕਰਕੇ ਬਾਕੀ ਆਇਆ ਨਾ ਮੰਨੇ ਬੰਦਾ ਕੋਈ ਵੀ ਖਣੀ ਵੀ ਬੱਚਾ ਮਰ ਗਿਆ, ਨਹੀਂ ਚਵਾਉਣਾ ਨਹੀਂ ਜਾਂ ਕੋਈ ਗੱਲ, ਜਿਵੇਂ ਮਰਜ਼ੀ ਵਜੋ।
ਹੂੰ, ਓਕੇ ਜੀ। ਹੂੰ ਹੂੰ ਲੈ ਜਿਵੇਂ ਮਰਜੀ ਬਹਿ ਜਾ, ਠੰਡੀ ਸੀ ਲੈ।
ਨਿਆਣਾ ਵੀ ਨਹੀਂ ਲਾਇਆ ਆਪਾਂ, ਕੋਈ ਇਹਨੂੰ ਦਾਣਾ ਨਹੀਂ ਪਾਇਆ ਹਲੇ।
ਲੈ ਚਵਾਈ ਬੜੀ ਚੰਗੀ ਹੈ ਨਾ, ਕੋਈ ਚਾਟ ਨਹੀਂ ਪਾਈ ਤੇ ਬੱਚਾ ਦਾ ਐਕਸਪਾਇਰੀ ਹੈ ਨਾ ਬਾਈ ਨੇ ਕੋਈ ਨਿਆਣਾ ਪਾਇਆ।
ਲੈ ਲਓ ਜੀ, ਲੈ ਕੋਈ ਮਤਲਬ ਹੀ ਨਹੀਂ ਜਿਹਨੇ ਹੁਣ ਘਰੇ ਦੁੱਧ ਪੀਣਾ ਜੀ, ਉਹ ਬੱਚੇ ਦਾ ਤਾਂ ਹੁਣ ਦੇਖੀ ਜਦੋਂ ਮਤਲਬ ਸਾਂਭ ਸਭਾਈ ਹੁੰਦਾ ਵਾਧੂ ਦਾ ਦੁੱਧ ਪੀਣਾ।
ਠੰਡੀ ਹੈ ਇੰਨੀ ਗੱਲ ਹੈ, ਜਿਵੇਂ ਖੜੀ ਹੈ ਕਰਮ ਵਾਲੀ। ਹੂੰ, ਸਹੀ ਗੱਲ ਆ, ਸਹੀ ਗੱਲ ਆ। ਠੀਕ
ਹਾਂਜੀ, ਯਾਨੀ ਕਹਿੰਦੀ ਕੁਛ ਵੀ ਨਹੀਂ ਕਹਿੰਦੀ, ਨਿਆਣਾ ਨਾ ਲਾ ਦਾਣਾ ਨਾ ਪਾ, ਭਾਵੇਂ ਬਹਿ ਗਈ ਆਪਾਂ, ਕੋਈ ਚੱਕਰ ਨਹੀਂਗਾ।
ਠੀਕ ਆ। ਮੁੱਲ ਛੱਤੀ ਹਜ਼ਾਰ।
ਬਸ ਛੱਤੀ ਹਜ਼ਾਰ ਦੀ ਦੇ ਦਾਂਗੇ ਜੀ ਬਸ।
ਬਾ ਠੀਕ ਹੈ।
ਹਾਂਜੀ,
ਅੱਗੇ ਬਈ ਚਾਰ ਨੰਬਰ, ਕਿਹੜਾ ਸੂਆ ਸੂਈ ਸੂੰਦੀ ਆ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਬਾਈ, ਬਸ ਤਿੰਨ ਚਾਰ ਦਿਨ ਲਓ ਜੀ।
ਤਿੰਨ ਤੋਂ ਚਾਰ ਦਿਨ।
ਹਾਂ, ਤਿੰਨ ਤੋਂ ਚਾਰ ਦਿਨ।
ਆਰਡਰ ਬੜਾ ਚੰਗਾ ਹਨਾ, ਬਾਰਡਰ ਆਰਡਰ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਗੁਲਾਬੀ ਥਣ ਆ ਬਈ।
ਬਾਹਲਾ ਚੰਗਾ ਆਰਡਰ ਹੈ ਜੀ, ਗਲਾਸਾਂ ਵਰਗੇ ਥਣ ਲੱਗੇ ਆ ਜੀ, ਬਾਕੀ ਠੰਡੀ ਸੀਲ ਆ ਪੂਰੀ।
ਕੱਦ ਚੰਗਾ, ਰੰਗ ਰੂਪ ਬੜਾ ਚੰਗਾ ਬਈ ਕਰਮ ਵਾਲੀ ਦਾ।
ਹਾਂਜੀ ਹਾਂਜੀ, ਪੂਰੀ ਬਰੀਡ ਵਾਲੀ ਜੀ ਬੈੜ
ਹੂੰ, ਬਰੀਡ ਵਾਲੀ ਆ ਬੈੜ। ਬਾਕੀ ਨਾੜਾਂ ਨੂੜਾਂ ਦਿਖਾਵਾਂਗੇ, ਲੇਵੇ ਤੇ ਬਹੁਤ ਨੇ, ਮੂਹਰੋਂ ਮਗਰ ਦਾ ਲੇਵਾ ਬਈ। ਫੇਸ ਬੜਾ ਚੰਗਾ, ਦੇਖੋ ਰੰਗ ਰੂਪ, ਕੁਆਲਿਟੀ ਚੰਗੀ ਆ ਬੈੜ ਦੀ। ਕਿੰਨਾ ਦੁੱਧ ਦੇ ਦੂਗੀ ਬਈ, ਜਾਂ ਪਿਛਲੇ ਸੂਏ ਦਾ ਰਿਕਾਰਡ ਕੀ ਇਹਦਾ?
ਬਾਈ। ਪਿਛਲੇ ਸੂਏ ਦਾ ਆਪਾਂ ਲਈ ਆ, ਮਾਲਕਾਂ ਨੇ ਅਠਾਰਾਂ ਉੱਨੀ ਲੀਟਰ ਦੱਸਿਆ ਹੈਗਾ, ਆਪਾਂ ਜਾਣੀ ਵੀਹ ਦੀ ਉਮੀਦ ਕਰਦੇ ਹਾਂ ਜੀ ਇਹ ਤੋਂ।
ਅੱਛਾ, ਓਕੇ,
ਅਗਲਾ ਆਪ ਸਮਝਣਾ ਆਪਦੀ ਨਾਲ ਲੈ ਕੇ ਜਾਵੇ, ਵੀਹ ਮੰਗ ਲਏ ਕੋਈ, ਘੱਟ ਮੰਨ ਲਏ ਜਾਂ ਵੱਧ ਮੰਨ ਲਏ, ਜਾਣੀ ਆਪਾਂ ਨੂੰ ਵੀਹ ਦੀ ਉਮੀਦ ਹੈ ਜੀ।
ਸਹੀ ਗੱਲ ਆ ਬਈ। ਹੂੰ, ਓਕੇ।
ਬਰੀਡ ਵਾਲੀ ਹੈ ਕਿ ਕਿਹੜਾ ਕੋਈ ਕ੍ਰੋਸ ਆ?
ਹੂੰ, ਬਰੀਡ ਵਾਲੀ ਬੈੜ ਆ ਬਈ, ਰੰਗ ਰੂਪ ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਥਣ ਲੇਵਾ ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਨਾੜਾਂ ਦੇਖੋ ਬਈ ਲੇਵੇ ਤੇ, ਨਾੜਾਂ ਬਹੁਤ ਚੰਗੀਆਂ ਨੇ। ਲੈ ਕੱਲਾ ਕੱਲਾ ਥਣ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਗੁਲਾਬੀ ਥਣ ਲੱਗਿਆ ਬਈ।
ਬਾਹਲੀਆਂ ਚੰਗੀਆਂ, ਬਰੀਕੀ ਵਾਲੀ ਹੈ ਬੈੜ ਪੂਰੀ,
ਚਵਾਈ ਬਹੁਤ ਚੰਗੀ ਨਿਕਲੂ ਹਨਾ, ਚੀਪਾ ਦਾ ਆਦਾ।
ਬਾਹਲੀ ਚੰਗੀ ਚੋਣ, ਚੀਪੀ ਦੱਸਦੇ ਜੀ ਪੂਰਾ, ਇੱਕ ਵਾਰੀ ਚ ਭਰ ਦਿੰਦੀ ਜੀ ਰੋਗ।
ਠੀਕ ਹੈ। ਹੂੰ, ਸਹੀ ਗੱਲ ਆ ਬਈ। ਤੇ ਮੁੱਲ ਕੀ ਹੈ ਜਾਇਜ਼?
ਮੁੱਲ ਜੀ ਸਤਵੰਜਾ ਹਜ਼ਾਰ ਦੇ ਦਾਂਗੇ ਜੀ।
ਠੀਕ ਹੈ ਬਈ, ਮਾਨਤਾਨ ਹੋ ਜੀ
ਹਾਂਜੀ, ਬਸ ਮਾਨ ਤੁਹਾਨੂੰ ਬਸ ਛੋਟ ਛੱਪੇ ਵਾਲਾ ਕਰ ਲਾਂਗੇ ਜੀ। ਬਾਕੀ ਬੈੜ ਚੀਜ਼ ਹੈ ਜੀ ਇੱਕ, ਮਤਲਬ ਬੰਦਾ ਸਾਂਭਣ ਵਾਲਾ ਲੈ ਜਾਏਗਾ ਗਾਹਾਂ, ਗਾਂ ਨੂੰ ਵੀ ਚੀਜ਼ ਵਧਣ ਵਾਲੀ ਹੈ, ਇਹੋ ਜਿਹੀ ਗੱਲ ਨਹੀਂ।
ਸਤਵੰਜਾ। ਸਹੀ ਗੱਲ ਆ ਬਈ। ਹੂੰ, ਸਤਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗੇ।
ਹਾਂ,
ਅੱਗੇ ਬਈ ਲਾਸਟ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਈ?
ਇਹ ਦੂਜਾ ਸੂਆ ਸੂੰਦੀ ਬਾਈ, ਬਸ ਇਹ ਲੈਂਦੀ ਹੈ ਜੀ ਹਲੇ ਪੰਜ ਛੇ ਦਿਨ।
ਪੰਜ ਤੋਂ ਛੇ ਦਿਨ।
ਹਾਂਜੀ,
ਕੀ ਰਿਕਾਰਡ ਆ ਦੁੱਧ ਦਾ ਬਈ?
ਪਿਛਲੇ ਸੂਏ ਦੱਸਿਆ ਜੀ ਮਾਲਕ ਨੇ ਚੌਦਾਂ ਲੀਟਰ।
ਚੌਦਾਂ ਲੀਟਰ।
ਹਾਂ, ਐਤਕੀ ਦਿਨ ਜੀ।
ਆਰਡਰ ਦੀ ਜਿਹੜੀ ਫਿਟਿੰਗ ਆ ਬੜੀ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਲੈ।
ਹਾਂ, ਬੈੜ ਤਾਂ ਮਤਲਬ ਦੁੱਧ ਵਾਲੀ ਬਰੀਕਿੰਗ ਵਾਲੀ ਹੈ ਜੀ, ਮਤਲਬ ਐਤਕੀ ਤਾਂ ਮਤਲਬ ਵੀ ਅਗਲਾ ਕੁਛ ਮੰਨ ਕੇ ਲੈ ਜਾ, ਆਪਾਂ ਨੂੰ ਇਹਦੀ ਮੰਨ ਕੇ ਸੋਲਾਂ ਸਤਾਰਾਂ ਲੀਟਰ ਦੀ ਉਮੀਦ ਹੈਗੀ।
ਹੂੰ ਹੂੰ, ਥਣ ਬੜਾ ਚੰਗਾ।
ਅਗਲਾ ਆਪਦੀ ਸਮਝ ਨਾਲ ਲੈ ਜਾ ਜੋ ਮਰਜ਼ੀ ਮੰਨ ਕੇ।
ਸਹੀ ਗੱਲ ਆ ਬਾਈ। ਹੂੰ
ਇਹ ਅਗਲਾ ਕਹਿੰਦਾ ਤੂੰ ਕਿਹਾ ਸੀ ਕਿਹੜੀ ਲੀਟਰ ਵੱਧ ਘੱਟ ਦੇ ਦੇ, ਉਹ ਗੱਲ ਦਾ ਫਾਇਦਾ ਨਹੀਂ।
ਹੂੰ ਹੂੰ, ਸਹੀ ਗੱਲ।
ਆਪਦੀ ਸਮਝ ਨਾਲ ਜੋ ਮਰਜ਼ੀ ਮੰਨ ਲਏ ਅਗਲਾ, ਪਰ ਆਪਾਂ ਨੂੰ ਇਹਦੀ ਸੋਲਾਂ ਸਤਾਰਾਂ ਲੀਟਰ ਦੀ ਉਮੀਦ ਹੈ।
ਹੂੰ, ਖੋਲਿਓ।
ਠੰਡੀ ਦਾ ਐ ਭਾਵੇਂ ਅੱਜ ਜਵਾਕ ਬਹਿ ਜੇ ਥੱਲੇ, ਇਹ ਗੱਲ ਨਹੀਂ ਕੋਈ ਹਿੱਲ ਚੁੱਲ ਵਾਲੀ।
ਹੂੰ, ਖੋਲਿਓ ਬਈ, ਤੋਰਿਓ। ਚੰਗੀ ਆ ਬੜ, ਕੱਦ ਬਹੁਤ ਆ, ਕੱਦ ਨਹੀਂ ਛੋਟਾ ਹੈਗਾ, ਕੱਦ ਫੁੱਲ ਆ ਬਈ ਹਨਾ।
ਕੱਦ ਵਾਲੀ ਹੈ ਜੀ ਬੈੜ ਪੂਰੀ।
ਆਰਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਆ ਜਾ
ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਬਾਕੀ ਚਮਕ ਚਮਕ ਬਹੁਤ ਆ ਬੈੜ ਤੇ, ਸਾਰੀਆਂ ਬਲਡ ਲਾ ਕੱਢੂਗੀ ਫੇਰ ਕਰਮ ਵਾਲੀ ਨੇ ਸੋਣਾ ਗਾ।
ਬਾਕੀ ਠੰਡੀ ਠੁੰਡੀ ਦਾ ਤੇ ਖਾਣ ਪੀਣ ਦਾ ਤਾਂ ਕੋਈ ਅੰਤ ਹੀ ਨਹੀਂ, ਖਾਣ ਪੀਣ ਬਹੁਤ ਚੰਗਾ ਜੀ।
ਹੂੰ ਠੀਕ ਆ ਬਾਈ।
ਐ ਨਹੀਂ ਗੱਲ ਕੋਈ ਕਰੀ, ਪਸ਼ੂਆਂ ਦਾ ਖਾਂਦਾ ਪੀਂਦਾ ਨਹੀਂ, ਜਿਹੜਾ ਕੁਛ ਮਰਜ਼ੀ ਪਾ।
ਸਹੀ ਗੱਲ ਆ ਬਾਈ। ਕੀ ਮੁੱਲ ਆ ਬਾਈ ਇਹਦਾ?
ਬਾਈ ਜੀ ਦਾ ਮੁੱਲ ਨਹੀਂ, ਬਸ ਮਤਲਬ ਅੜਤਾਲੀ ਹਜ਼ਾਰ ਦੀ ਬੈਠ ਦੇਣੀ ਹੈ ਜੀ ਆਪਾਂ।
ਠੀਕ ਆ, ਅਠਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈਟ ਦੇ ਦਾਂਗੇ।
ਹਾਂ, ਉਹ ਵੀ ਆ ਜਿਹੜੀ ਪੰਜ ਸੱਤ ਦਿਨ ਲੈਂਦੀ ਕਰਕੇ ਤਾਂ ਬੈਠ ਪਚਵੰਜਾ ਹਜ਼ਾਰ ਦੀ ਹੈ ਜੀ।
ਹੂੰ ਸਹੀ ਗੱਲ ਆ।
ਬੈਠ ਜਿੱਦੇ ਸੂਪੀ ਬੱਚਾ ਦੇ ਤਾਂ ਪਚਵੰਜਾ ਹਜ਼ਾਰ ਦੀ ਬੈਠ ਵਿਕਣੀ ਜੀ।
ਹੂੰ ਸਹੀ ਗੱਲ ਆ ਬਾਈ। ਅਠਤਾਲੀ ਹਜ਼ਾਰ ਰੁਪਇਆ ਮੁੱਲ ਆ। ਮੁੱਲ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਜੇ ਮੁੱਲ ਰੱਖਦਾ ਹੁੰਦਾ ਬਾਈ, ਸਾਰੀਆਂ ਦੇ ਜਾਇਜ਼ ਹੀ ਆ ਮੁੱਲ। ਤੇ ਕਿਸੇ ਵੀਰ ਦੇ ਹਨਾ ਕੋਈ ਵੀ ਪੰਜਾਂ ਚੋਂ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।